ਪੰਜਾਬ ਪੁਲਿਸ ਵੱਲੋਂ ਇੱਕ ਵਾਰ ਫਿਰ ਵੱਡਾ ਐਨਕਾਊਂਟਰ ਕੀਤਾ ਗਿਆ, ਜਿਸ ਵਿੱਚ ਇੱਕ ਬਦਮਾਸ਼ ਨੂੰ ਢੇਰ ਕੀਤਾ ਹੈ। ਦੱਸ ਦਈਏ ਕਿ ਬਟਾਲਾ 'ਚ ਦੇਰ ਸ਼ਾਮ ਵੱਡਾ ਐਨਕਾਊਂਟਰ ਹੋਇਆ ਅਤੇ ਪੁਲਿਸ ਨੂੰ ਜੋ ਲੋੜੀਂਦਾ ਬਦਮਾਸ਼ ਸੀ, ਜਦੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਕਤ ਬਦਮਾਸ਼ ਨੇ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਤੇ ਗੋਲੀ ਚਲਾ ਦਿੱਤੀ। ਤਾਂ ਜਵਾਬੀ ਕਾਰਵਾਈ ਕਰਦਿਆਂ ਪੁਲਿਸ ਨੇ ਵੀ ਫਾਇਰਿੰਗ ਕਰ ਦਿੱਤੀ, ਜਿਸ ਦੇ ਚੱਲਦਿਆਂ ਉਕਤ ਬਦਮਾਸ਼ ਹੈ ਜੋ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਨਾਲ ਦੀ ਨਾਲ ਹਸਪਤਾਲ ਲਿਜਾਇਆ ਗਿਆ, ਪਰ ਹਸਪਤਾਲ 'ਚ ਰਣਜੀਤ ਸਿੰਘ ਨਾਂ ਦੇ ਇਸ ਬਦਮਾਸ਼ ਨੇ ਦਮ ਤੋੜ ਦਿੱਤਾ ਹੈ। ਤਾਂ ਪਿੱਛ ਬੀਤੇ ਦਿਨਾਂ ਤੋਂ ਲੋੜੀਂਦਾ ਸੀਗਾ ਪੁਲਿਸ ਨੂੰ ਅਤੇ ਜਦੋਂ ਜਾਣਕਾਰੀ ਮਿਲਦੀ ਹੈ ਕਿ ਉਕਤ ਬਦਮਾਸ਼ ਬਟਾਲਾ ਵਿੱਚ ਦੀ ਜਿਹੜਾ ਜਾ ਰਿਹਾ ਹੈ, ਤਾਂ ਪੁਲਿਸ ਵੱਲੋਂ ਪਿੱਛਾ ਕੀਤਾ ਜਾਂਦਾ ਹੈ ਤੇ ਇਸ ਨੂੰ ਰੋ- ਰੁਕਣ ਦੀ ਕ- ਜਿਹੜੀ ਆ ਕਿਹਾ ਜਾਂਦਾ ਹੈ, ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਕਤ ਅ, ਗੈਂਗਸਟਰ ਵੱਲੋਂ ਪੁਲਿਸ ਤੇ ਹੀ ਗੋਲੀ ਚਲਾ ਦਿੱਤੀ ਜਾਂਦੀ ਹੈ। ਪਰ ਉਧਰ ਪੁਲਿਸ ਵੀ ਕਾਰਵਾਈ ਕਰਦਿਆਂ ਐਨਕਾਊਂਟਰ ਕਰ ਦਿੰਦੀ ਹੈ। ਦੱਸ ਦਈਏ ਕਿ ਬਟਾਲਾ 'ਚ ਦੇਰ ਸ਼ਾਮ ਐਨਕਾਊਂਟਰ ਹੋਇਆ, ਜਿਸ ਵਿੱਚ ਰਣਜੀਤ ਸਿੰਘ ਨਾਂ ਦਾ ਅ, ਬਦਮਾਸ਼ ਹੈ ਜੋ ਉਹ ਢੇਰ ਕੀਤਾ ਗਿਆ ਤੇ ਇਸ ਬਦਮਾਸ਼ ਨੂੰ ਜਿਹੜਾ ਦੱਸਿਆ ਜਾ ਰਿਹਾ ਹੈ ਕਈ ਅ, ਲੰਬੇ ਸਮੇਂ ਤੋਂ ਜਿਹੜਾ ਕਿ ਭਾਲ ਕੀਤੀ ਜਾ ਰਹੀ ਸੀ ਪੁਲਿਸ ਵੱਲੋਂ, ਕਿਉਂਕਿ ਅ, ਕਈ ਵਾਰਦਾਤਾਂ ਵਿੱਚ ਪੁਲਿਸ ਨੂੰ ਲੋੜੀਂਦਾ ਸੀ ਰਣਜੀਤ ਸਿੰਘ। ਅਤੇ ਜਦੋਂ ਪਤਾ ਲੱਗਦਾ ਹੈ, ਖੁਫੀਆ ਜਾਂ ਜਿਹੜੀ ਰਿਪੋਰਟ ਮਿਲਦੀ ਹੈ ਕਿ ਉਕਤ ਅ, ਬ- ਰਣਜੀਤ ਸਿੰਘ ਅ, ਜਿਹੜਾ ਕਿ ਉਹ ਬਟਾਲਾ ਵਿੱਚੋਂ ਜਾ ਰਿਹਾ ਹੈ, ਤਾਂ ਨਾਲ ਦੀ ਨਾਲ ਪੁਲਿਸ ਵੀ ਜਿਹੜੇ ਆ ਇਸ ਨੂੰ ਇਸ ਦਾ ਪਿੱਛਾ ਕਰਦੇ ਹੋਏ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਪੁਲਿਸ ਤੇ ਹੀ ਜਿਹੜੇ ਆ ਹਮਲਾ ਕਰ ਦਿੰਦਾ ਹੈ ਉਕਤ ਗੈਂਗਸਟਰ। ਤਾਂ ਨਾਲ ਦੀ ਨਾਲ ਪੁਲਿਸ ਵੀ ਜਵਾਬੀ ਕਾਰਵਾਈ ਕਰਦੀ ਹੈ ਤੇ ਜਵਾਬੀ ਕਾਰਵਾਈ ਵਿੱਚ ਗੰਭੀਰ ਜ਼ਖਮੀ ਹੈ ਜਿਹੜਾ ਉਕਤ ਜਿਹੜਾ ਇਹ ਬਦਮਾਸ਼ ਸੀ ਉਹ ਅ, ਜ਼ਖਮੀ ਹੋ ਜਾਂਦਾ ਹੈ ਅਤੇ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ, ਜੋ ਕਿ ਹਸਪਤਾਲ ਵਿੱਚ ਦਮ ਤੋੜ ਦਿੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਗੈਂਗਸਟਰ ਪ੍ਰਭ ਦਾਸੂਵਾਲ ਤੇ ਬਲਵਿੰਦਰ ਡੋਨੀ ਦਾ ਕਰੀਬੀ ਹੈ ਉਕਤ ਗੈਂਗਸਟਰ ਅਤੇ ਕਈ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ ਤੇ ਬੀਤੇ ਦਿਨ ਹੀ ਜੋ ਬਾਰਾਂ ਜਨਵਰੀ ਨੂੰ ਹਰੀਨੌ ਵਿੱਚ ਕਤਲ ਹੋਇਆ ਸੀ, ਉਸ ਵਿੱਚ ਵੀ ਉਕਤ ਅ, ਬਦਮਾਸ਼ ਦਾ ਹੱਥ ਦੱਸਿਆ ਜਾ ਰਿਹਾ ਹੈ, ਜਿਸ ਕਰਕੇ ਪੁਲਿਸ ਅ, ਭਾਲ ਕਰ ਰਹੀ ਸੀ ਅਤੇ ਅ, ਬਟਾਲਾ ਵਿੱਚ ਜਦੋਂ ਖੁਫੀਆ ਰਿਪੋਰਟ ਮਿਲਦੀ ਹੈ ਪੁਲਿਸ ਨੂੰ ਕਿ ਬਟਾਲਾ ਵਿੱਚੋਂ ਦੀ ਇਹ ਅ, ਬਦਮਾਸ਼ ਹੈ ਜੋ ਮੋਟਰਸਾਈਕਲ ਤੇ ਜਾ ਰਿਹਾ ਹੈ, ਤੇ ਨਾਲ ਦੀ ਨਾਲ ਪੁਲਿਸ ਵੱਲੋਂ ਪਿੱਛਾ ਕੀਤਾ ਜਾਂਦਾ ਹੈ ਤੇ ਪਿੱਛਾ ਕਰਨ ਤੋਂ ਬਾਅਦ ਜਦੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਅ, ਪੁਲਿਸ ਮੁਲਾਜ਼ਮਾਂ ਤੇ ਦੱਸਿਆ ਜਾ ਰਿਹਾ ਹੈ ਕਿ ਉਕਤ ਬਦਮਾਸ਼ ਵੱਲੋਂ ਗੋਲੀ ਚਲਾ ਦਿੱਤੀ ਗਈ ਅਤੇ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਜਿਸ ਵਿੱਚ ਕਿ ਇਹ ਉਕਤ ਜਿਹੜਾ ਬਦਮਾਸ਼ ਸੀਗਾ ਉਹ ਗੰਭੀਰ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ, ਪਰ ਹਸਪਤਾਲ ਵਿੱਚ ਉਕਤ ਵਿਅਕਤੀ ਨੇ ਦਮ ਤੋੜ ਦਿੱਤਾ ਹੈ।